ਆਪਣੇ ਜੀਵਨ ਦੇ ਕਲਿਆਣ ਵਾਸਤੇ, ਭਲੇ ਵਾਸਤੇ ਹਰ ਇੱਕ ਮਨੁੱਖ ਹੀ ਥੋੜ੍ਹਾ ਬਹੁਤਾ ਜਿੰਨੀ ਕੁ ਉਸ ਨੂੰ ਸਮਝ ਹੈ, ਉਹ ਚਿੰਤਤ ਹੁੰਦਾ ਹੈ। ਹਰ ਕੋਈ ਚਾਹੁੰਦਾ ਹੈ ਕਿ ਮੇਰਾ ਇਹ ਜੀਵਨ ਸਫ਼ਰ ਸਫਲਾ ਹੋਵੇ, ਮੈਂ ਆਪਣੀ ਮਨੁੱਖਾ ਜ਼ਿੰਦਗੀ ਦੇ ਮਕਸਦ ਨੂੰ ਪ੍ਰਾਪਤ ਹੋ ਸਕਾਂ। ਜੇ ਮਨੁੱਖ ਦੇ ਅੰਦਰ ਇਹ ਇੱਛਾ ਹੈ ਤਾਂ ਉਸ ਨੂੰ ਥੋੜ੍ਹਾ ਹੋਰ ਸੁਚੇਤ ਹੋਣਾ ਪਏਗਾ, ਕਿਉਂਕਿ ਜਦੋਂ ਮਨੁੱਖ ਆਪਣੇ ਜੀਵਨ ਦੇ ਭਲੇ ਅਤੇ ਕਲਿਆਣ ਬਾਬਤ ਸੋਚਣਾ ਸ਼ੁਰੂ ਕਰਦਾ ਹੈ, ਫਿਰ ਕੋਈ ਨਾ ਕੋਈ ਯਤਨ ਕਰਨ ਦੀ ਕੋਸ਼ਿਸ਼ ਕਰਦਾ ਹੈ ਵੀ ਮੈਂ ਕੋਈ ਯਤਨ ਕਰਾਂ, ਕੋਈ ਕੋਸ਼ਿਸ਼ ਕਰਾਂ, ਕੋਈ ਐਫਰਟ ਕਰਾਂ। ਪਰ ਇੱਥੇ ਇੱਕ ਖਤਰਾ ਵੀ ਹੁੰਦਾ ਹੈ ਕਿ ਕਿਤੇ ਗੁੰਮਰਾਹ ਹੋ ਕੇ ਮਨੁੱਖ ਕੁਰਾਹੇ ਨਾ ਪੈ ਜਾਏ। ਜੀਵਨ ਦੇ ਭਲੇ ਦੇ ਨਾਂ ਦੇ ਉੱਤੇ ਵੀ ਉਲਝਣਾਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮੁਬਾਰਕ ਬਾਣੀ ਦੇ ਵਿੱਚ ਇਸ ਦੀ ਦਰੁਸਤੀ ਵਾਸਤੇ, ਜਾਂ ਇਉਂ ਕਹਿ ਲਓ ਵੀ ਮਨੁੱਖ ਨੂੰ ਡਾਵਾਂ ਡੋਲ ਹੋਣ ਤੋਂ, ਗੁੰਮਰਾਹ ਹੋਣ ਤੋਂ ਬਚਾਉਣ ਵਾਸਤੇ ਇਹ ਬਚਨ ਕਹੇ ਨੇ, ਕਬੀਰ ਆਸਾ ਕਰੀਐ RAM ਕੀ, ਅਵਰੈ ਆਸ ਨਿਰਾਸ। ਉਮੀਦ ਭਲੇ ਦੀ ਉਸ ਪਰਮੇਸ਼ਰ ਵਾਹਿਗੁਰੂ ਤੋਂ ਰੱਖੀਏ। ਜੀਵਨ ਦਾ ਸੱਚ ਅਗਰ ਪਾਉਣਾ ਹੈ ਤਾਂ ਕੇਵਲ ਉਸ ਪਰਮੇਸ਼ਰ ਵਾਹਿਗੁਰੂ ਦੀ ਹੋਂਦ ਦਾ ਅਹਿਸਾਸ ਹੀ ਕੰਮ ਆ ਸਕਦਾ ਹੈ। ਹੋਰ ਕੋਈ ਯਤਨ ਉਸ ਪਰਮੇਸ਼ਰ ਦੇ ਨਾਮ ਤੁਲ ਨਹੀਂ। ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਇਹ ਆਸ ਇਹੋ ਆਧਾਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਅਵਰੈ ਆਸ ਨਿਰਾਸ। ਹੋਰ ਜੋ ਅਸੀਂ ਉਮੀਦਾਂ ਪਾਲਦੇ ਹਾਂ ਵੀ ਉਸ ਪਰਮੇਸ਼ਰ ਤੋਂ ਬਿਨਾਂ ਵੀ, ਉਹਦੇ ਨਾਮ ਤੋਂ ਬਿਨਾਂ ਵੀ, ਕਿਸੇ ਕਰਮ ਕਾਂਡ ਦੇ ਆਸਰੇ, ਕਿਸੇ ਵਹਿਮ ਜਾਂ ਭਰਮ ਦੇ ਆਸਰੇ, ਹੋਰ ਜੋ ਵੀ ਵਿਖਾਵੇ ਬਾਜ਼ੀਆਂ ਹਨ, ਉਹ ਸਾਰੇ ਕਰਮ ਕਰਕੇ ਮੈਂ ਆਪਣੇ ਜੀਵਨ ਨੂੰ ਇਸ ਦਾ ਭਲਾ ਕਰ ਸਕਦਾ, ਉੱਚਾ ਸੁੱਚਾ ਬਣਾ ਸਕਦਾ। ਸਤਿਗੁਰੂ ਕਹਿੰਦੇ ਨੇ ਬਾਕੀ ਸਾਰੀਆਂ ਉਮੀਦਾਂ ਹੋਛੀਆਂ ਨੇ, ਬਿਨਸ ਜਾਣ ਵਾਲੀਆਂ ਨੇ, ਇਹਨਾਂ ਦੀ ਕੋਈ ਕੀਮਤ ਨਹੀਂ। ਜੀਵਨ ਦਾ ਅਸਲ ਭਲਾ ਪਰਮੇਸ਼ਰ ਵਾਹਿਗੁਰੂ ਦੇ ਨਾਮ ਵਿੱਚ ਹੈ। ਪਰ ਜਦੋਂ ਮਨੁੱਖ ਧਰਮ ਦੇ ਅਕੀਦੇ ਨਾਲ ਜੁੜਦਾ ਹੈ, ਵਿਸ਼ਵਾਸ ਵਿੱਚ ਪੈਂਦਾ ਹੈ, ਇਸ ਮਾਰਗ ਉੱਤੇ ਤੁਰਦਾ ਹੈ, ਕਈ ਵਾਰ ਉਹ ਕੇਵਲ ਪਹਿਰਾਵੇ ਨਾਲ ਜੁੜ ਕੇ ਹੀ ਸਾਰ ਲੈਂਦਾ ਹੈ, ਆਪਣੇ ਅੰਦਰ ਪਰਿਵਰਤਨ ਪੈਦਾ ਨਹੀਂ ਕਰਦਾ। ਕਈ ਵਾਰ ਉਹ ਕਿਸੇ ਧਾਰਮਿਕ ਵਿਅਕਤੀ ਤੱਕ ਸੀਮਤ ਰਹਿ ਜਾਂਦਾ ਹੈ, ਉਸ ਮਨੁੱਖ ਨਾਲ ਜੁੜ ਜਾਂਦਾ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਉਹ ਰੱਬ ਦੇ ਰਾਹ ਤੇ ਤੁਰਦਾ ਤੁਰਦਾ ਕਦੋਂ ਇੱਕ ਮਨੁੱਖ ਦਾ ਗੁਲਾਮ ਜਾਂ ਮਨੁੱਖ ਦਾ ਸੇਵਕ ਬਣ ਕੇ ਰਹਿ ਗਿਆ।
ਤੀਜੀ ਗੱਲ ਹੈ ਵੀ ਉਹ ਰੱਬ ਦੇ ਨਾਮ ਦੇ ਉੱਤੇ ਕੁਝ ਕੁ ਗਿਣਤੀ ਦੇ ਕਰਮ ਬਾਰ-ਬਾਰ ਕਰਨ ਤੋਂ ਬਾਅਦ ਉਹਨਾਂ ਕਰਮ ਕਾਂਡਾਂ ਨੂੰ ਕਰਨਾ ਹੀ ਆਪਣਾ ਮਕਸਦ ਬਣਾ ਲੈਂਦਾ ਹੈ। ਉਹ ਇਹ ਨਹੀਂ ਸੋਚਦਾ ਵੀ ਇਸ ਕਰਮ ਨੂੰ ਕਰਦਿਆਂ ਹੋਇਆਂ ਮੇਰੇ ਮਨ, ਮੇਰੇ ਹਿਰਦੇ ਵਿੱਚ, ਮੇਰੇ ਜੀਵਨ ਵਿੱਚ ਕੋਈ ਪਰਿਵਰਤਨ ਹੋ ਰਿਹਾ ਹੈ ਕਿ ਨਹੀਂ ਹੋ ਰਿਹਾ।